ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬੇਅੰਤ ਸਿੰਘ ਕਤਲ ਦਾ ਅਸਲ ਸੱਚ ਕਿਤਾਬ ਬਾਰੇ ਗੱਲ ਕਰਨ ਜਾ ਰਹੇ ਹਾਂ। ਕਿਸ ਤਰ੍ਹਾਂ ਉਹਨਾਂ ਦਾ ਕਤਲ ਹੋਇਆ, ਇਹ ਪਹਿਲਾ ਸਵਾਲ ਅਸੀਂ ਸਰ ਤੋਂ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ?
ਸਰਦਾਰ ਬੇਅੰਤ ਸਿੰਘ ਹੋਰੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਤੇ ਮਹਿਜ਼ ਚੌਵੀ ਪਰਸੈਂਟ ਵੋਟਾਂ ਲੋਕਾਂ ਨੇ ਪਾਈਆਂ ਸੀ ਤੇ ਇੰਨੀ ਘੱਟ VOTING ਹੋਣ ਦੇ ਬਾਵਜੂਦ ਇਹ ਮੁੱਖ ਮੰਤਰੀ ਬਣਦੇ ਨੇ।
ਜੀ ਹੂੰ ਹੂੰ ਜੀ।
ਉੱਨੀ ਸੌ ਬਾਨਵੇਂ ਦੀ ਇਹ ਗੱਲ ਹੈ ਤੇ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਇਹਨਾਂ ਨੂੰ ਕਤਲ ਕਰ ਦਿੱਤਾ ਗਿਆ। ਦੋ ਬੰਬ ਚੱਲਦੇ ਨੇ। ਇਸ ਕਿਤਾਬ ਦੇ ਮੁਤਾਬਕ ਜਦੋਂ ਸਰਦਾਰ ਬੇਅੰਤ ਸਿੰਘ ਹੋਰਾਂ ਨੇ ਆਪਣੀ ਕਾਰ ਸੈਕਟਰੀਏਟ ਦੇ ਉਸ ਗੇਟ ਦੇ ਬਾਹਰ ਖੜ੍ਹੀ ਕੀਤੀ ਜਿੱਥੇ ਇਹਨਾਂ ਦੀ ਕਾਰ ਦੀ ਐਂਟਰੀ ਸੀ, ਤਾਂ ਉਹਨਾਂ ਨੇ ਉੱਤਰ ਕੇ ਕਿਸੇ ਨੂੰ ਮਿਲਣਾ ਸੀ, ਤਾਂ ਉੱਥੇ ਉਹਨਾਂ ਨੇ ਆਪਣੀ ਕਾਰ ਦਾ ਦਰਵਾਜ਼ਾ ਖੋਲ੍ਹਿਆ, ਖੱਬਾ ਪੈਰ ਬਾਹਰ ਕੱਢਿਆ ਤੇ ਨਾਲ ਹੀ ਧਮਾਕਾ ਹੋ ਗਿਆ।
ਹੂੰ ਹੂੰ ਜੀ।
ਧਮਾਕਾ ਹੁੰਦੇ ਸਾਰ ਹੀ ਉਹਨਾਂ ਨੇ ਆਪਣਾ ਪੈਰ ਅੰਦਰ ਕਰ ਲਿਆ ਤੇ ਬੁਲਟ ਪ੍ਰੂਫ ਗੱਡੀ ਹੈ ਤੇ ਦਰਵਾਜ਼ਾ ਬੰਦ ਹੋ ਗਿਆ।
ਹੂੰ ਜੀ।
ਕਹਿੰਦੇ ਨੇ ਕਿ ਦੂਸਰਾ ਜਿਹੜਾ ਧਮਾਕਾ ਆ ਉਹ ਕਾਰ ਦੇ ਅੰਦਰੋਂ ਹੋਇਆ।
ਹੂੰ ਹੂੰ
ਜਿਹੜਾ ਧਮਾਕਾ ਕਾਰ ਦੇ ਅੰਦਰੋਂ ਹੋਇਆ ਉਹ ਇੰਨਾ ਘਾਤਕ ਸੀ ਕਿ ਸੋਲਾਂ ਬੰਦਿਆਂ ਦੀ ਜ਼ਿੰਦਗੀ ਜਿਹੜੀ ਹੈ ਉਹ ਖਤਮ ਹੋ ਗਈ।
ਹੂੰ ਜੀ ਹੂੰ ਖਤਮ ਹੋ ਗਈ। ਜੀ।
ਉਹ ਤਾਂ ਐਡਾ ਵੱਡਾ ਭਿਆਨਕ ਹਾਦਸਾ ਸੀ ਕਿ ਉਹਨਾਂ ਦੇ ਜਿਹੜੇ ਅੰਗ ਨੇ ਇਕੱਤਰ ਕਰਨੇ, ਉਹ ਉਹ ਦ੍ਰਿਸ਼ ਜਿਹੜਾ ਆ ਬਹੁਤ ਖਤਰਨਾਕ ਸੀ। ਜੇ ਅਸੀਂ ਅੱਜ ਵੀ ਇਸ ਸਿੱਟੇ ਤੇ ਖੜ੍ਹੇ ਹਾਂ ਕਿ ਸਰਦਾਰ ਬੇਅੰਤ ਸਿੰਘ ਦੀ ਜਿਹੜੀ ਸ਼ਹਾਦਤ ਹੈ ਉਹਦਾ ਅਸਲ ਦੋਸ਼ੀ ਕੌਣ ਹੈ, ਇਹ ਕਿਤਾਬ ਤਾਂ ਬੜਾ ਕਲੀਅਰ ਤੌਰ ਤੇ ਇਸ਼ਾਰਾ ਸਰਕਾਰੀ ਏਜੰਸੀਆਂ ਵੱਲ ਕਰ ਰਹੀ ਹੈ, ਜਿਹੜੀਆਂ ਏਜੰਸੀਆਂ ਪੰਜਾਬ 'ਚ ਅਮਨ ਸ਼ਾਂਤੀ ਦੇ ਲਈ ਕਾਰਗਰ ਸੀਗੀਆਂ।
ਹੂੰ ਜੀ ਹੂੰ ਜੀ ਹੂੰ
ਕੇ ਪੀ ਐਸ ਗਿੱਲ ਜੇ ਪੁਲਿਸ ਮੁਖੀ ਦਾ ਇਸ ਕਤਲ ਦੇ ਕੇਸ ਵਿੱਚ ਕੋਈ ਹੱਥ ਹੋਣ ਦਾ ਸ਼ੰਕਾ ਜਿਹੜਾ ਉਹ ਪ੍ਰਗਟਾਉਂਦੀ ਲੱਗਦੀ ਹੈ।
ਹੂੰ ਜੀ ਸਰ, ਇਸ ਕਿਤਾਬ ਦੇ ਲੇਖਕ ਮੁਤਾਬਕ, ਸਰਦਾਰ ਉਜਾਗਰ ਸਿੰਘ ਦੇ ਮੁਤਾਬਕ, ਇਸ ਕਤਲ ਲਈ, ਬੇਅੰਤ ਸਿੰਘ ਦੇ ਕਤਲ ਦੇ ਲਈ ਜ਼ਿੰਮੇਵਾਰ ਕੌਣ ਸੀ? ਸਰ, ਅਗਲਾ ਸਵਾਲ ਮੈਂ ਕਰਾਂਗੀ, ਕੀ ਤੁਹਾਨੂੰ ਜਾਪਦਾ ਹੈ ਕਿ ਕੇਪੀਐਸ ਗਿੱਲ ਜਿਹੜਾ ਉਹ ਕਤਲ ਕਰਵਾ ਸਕਦਾ ਹੈ? ਨਮਸਕਾਰ, ਤੁਸੀਂ ਦੇਖ ਰਹੇ ਹੋ R P D twenty four ਤੇ ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਸ਼ਬਦ ਬੋਲਦੇ ਲੈ ਕੇ। ਸੋ ਸ਼ੁਰੂਆਤ ਕਰਦੇ ਹਾਂ ਸਮਾਂ ਨਾ ਗਵਾਉਂਦੇ ਹੋਏ ਇਸ ਪ੍ਰੋਗਰਾਮ ਦੀ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬੇਅੰਤ ਸਿੰਘ ਕਤਲ ਦਾ ਅਸਲ ਸੱਚ ਕਿਤਾਬ ਬਾਰੇ ਗੱਲ ਕਰਨ ਜਾ ਰਹੇ ਹਾਂ। ਸੋ ਇਸ ਦੇ ਲਈ ਸਾਡੇ ਨਾਲ ਹਾਜ਼ਰ ਨੇ ਪੱਤਰਕਾਰ ਡਾਕਟਰ ਤੇਜਿੰਦਰ ਵਿਲੀ ਜੀ। ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਾਂ, ਜੀ ਆਇਆਂ ਨੂੰ ਕਰਦੇ ਹਾਂ।
ਧੰਨਵਾਦ ਜੀ।
ਇਸ ਬੁੱਕ ਨਾਲ ਸੰਬੰਧਿਤ ਯਾਨੀ ਬੇਅੰਤ ਸਿੰਘ ਬਾਰੇ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ। ਕਿਸ ਤਰ੍ਹਾਂ ਉਹਨਾਂ ਦਾ ਕਤਲ ਹੋਇਆ, ਇਹ ਪਹਿਲਾ ਸਵਾਲ ਅਸੀਂ ਸਰ ਤੋਂ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਰਦਾਰ ਬੇਅੰਤ ਸਿੰਘ ਹੋਰੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਤੇ ਮਹਿਜ਼ ਚੌਵੀ ਪਰਸੈਂਟ ਵੋਟਾਂ ਲੋਕਾਂ ਨੇ ਪਾਈਆਂ ਸੀ ਤੇ ਇੰਨੀ ਘੱਟ VOTING ਹੋਣ ਦੇ ਬਾਵਜੂਦ ਇਹ ਮੁੱਖ ਮੰਤਰੀ ਬਣਦੇ ਨੇ।
ਜੀ ਹੂੰ ਹੂੰ ਜੀ।
ਉੱਨੀ ਸੌ ਬਾਨਵੇਂ ਦੀ ਇਹ ਗੱਲ ਹੈ ਤੇ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਇਹਨਾਂ ਨੂੰ ਕਤਲ ਕਰ ਦਿੱਤਾ ਗਿਆ।
ਹੂੰ
ਦੋ ਬੰਬ ਚੱਲਦੇ ਨੇ। ਇਸ ਕਿਤਾਬ ਦੇ ਮੁਤਾਬਕ ਜਦੋਂ ਸਰਦਾਰ ਬੇਅੰਤ ਸਿੰਘ ਹੋਰਾਂ ਨੇ ਆਪਣੀ ਕਾਰ ਸੈਕਟਰੀਏਟ ਦੇ ਉਸ ਗੇਟ ਦੇ ਬਾਹਰ ਖੜ੍ਹੀ ਕੀਤੀ ਜਿੱਥੇ ਇਹਨਾਂ ਦੀ ਕਾਰ ਦੀ ਐਂਟਰੀ ਸੀ, ਤਾਂ ਉਹਨਾਂ ਨੇ ਉਤਰ ਕੇ ਕਿਸੇ ਨੂੰ ਮਿਲਣਾ ਸੀ, ਤਾਂ ਉੱਥੇ ਉਹਨਾਂ ਨੇ ਆਪਣੀ ਕਾਰ ਦਾ ਦਰਵਾਜ਼ਾ ਖੋਲ੍ਹਿਆ, ਖੱਬਾ ਪੈਰ ਬਾਹਰ ਕੱਢਿਆ ਤੇ ਨਾਲ ਹੀ ਧਮਾਕਾ ਹੋ ਗਿਆ।
ਹੂੰ ਹੂੰ ਜੀ।
ਧਮਾਕਾ ਹੁੰਦੇ ਸਾਰ ਹੀ ਉਹਨਾਂ ਨੇ ਆਪਣਾ ਪੈਰ ਅੰਦਰ ਕਰ ਲਿਆ ਤੇ ਬੁਲਟ ਪ੍ਰੂਫ ਗੱਡੀ ਹੈ ਤੇ ਦਰਵਾਜ਼ਾ ਬੰਦ ਹੋ ਗਿਆ।
ਹੂੰ ਜੀ।
ਕਹਿੰਦੇ ਨੇ ਕਿ ਦੂਸਰਾ ਜਿਹੜਾ ਧਮਾਕਾ ਆ ਉਹ ਕਾਰ ਦੇ ਅੰਦਰੋਂ ਹੋਇਆ।
ਹੂੰ ਹੂੰ
ਜਿਹੜਾ ਧਮਾਕਾ ਕਾਰ ਦੇ ਅੰਦਰੋਂ ਹੋਇਆ ਉਹ ਇੰਨਾ ਘਾਤਕ ਸੀ ਕਿ ਸੋਲਾਂ ਬੰਦਿਆਂ ਦੀ ਜ਼ਿੰਦਗੀ ਜਿਹੜੀ ਹੈ ਉਹ ਖਤਮ ਹੋ ਗਈ।
ਹੂੰ ਜੀ। ਹੂੰ ਖਤਮ ਹੋ ਗਈ ਜੀ।
ਉਹਦੇ ਵਿੱਚ ਸਾਰੇ ਹੀ ਅਹਿਮ ਵਿਅਕਤੀ ਸੀਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਜਿਹੜਾ ਡਰਾਈਵਰ ਵੀ ਹੁੰਦਾ ਉਹ ਵੀ ਖਾਸਮ ਖਾਸ ਹੁੰਦਾ, ਉਹਦੀ ਸਿਕਿਉਰਿਟੀ ਬੜੀ ਖਾਸ ਹੁੰਦੀ ਹੈ।
ਹੂੰ ਹੂੰ
ਸਾਰਾ ਅਮਲਾ ਫੈਲਾ ਬੜਾ ਖਾਸਮ ਖਾਸ ਸੀਗਾ, ਪਰ ਸਭ ਤੋਂ ਖਾਸ ਸੀ ਪੰਜਾਬ ਦੇ ਲਈ ਅਮਨ ਸ਼ਾਂਤੀ ਦੇ ਪੁੰਜ ਕਹਾਉਣ ਵਾਲੇ ਸਰਦਾਰ ਬੇਅੰਤ ਸਿੰਘ ਹੋਰੀ।
ਹੂੰ ਹੂੰ
ਸੋ ਉਹ ਤਾਂ ਐਡਾ ਵੱਡਾ ਭਿਆਨਕ ਹਾਦਸਾ ਸੀ ਕਿ ਉਹਨਾਂ ਦੇ ਜਿਹੜੇ ਅੰਗ ਨੇ ਇਕੱਤਰ ਕਰਨੇ, ਉਹ ਉਹ ਦ੍ਰਿਸ਼ ਜਿਹੜਾ ਆ ਬਹੁਤ ਖਤਰਨਾਕ ਸੀ।
ਜੀ।
ਹੁਣ ਇਸ ਕਿਤਾਬ ਦੇ ਮੁਤਾਬਕ ਜੇ ਅਸੀਂ ਅੱਜ ਵੀ ਇਸ ਸਿੱਟੇ ਤੇ ਖੜ੍ਹੇ ਹਾਂ ਕਿ ਸਰਦਾਰ ਬੇਅੰਤ ਸਿੰਘ ਦੀ ਜਿਹੜੀ ਸ਼ਹਾਦਤ ਹੈ ਉਹਦਾ ਅਸਲ ਦੋਸ਼ੀ ਕੌਣ ਹੈ, ਇਹ ਕਿਤਾਬ ਤਾਂ ਬੜਾ ਕਲੀਅਰ ਤੌਰ ਤੇ ਇਸ਼ਾਰਾ ਸਰਕਾਰੀ ਏਜੰਸੀਆਂ ਵੱਲ ਕਰ ਰਹੀ ਹੈ, ਜਿਹੜੀਆਂ ਏਜੰਸੀਆਂ ਪੰਜਾਬ 'ਚ ਅਮਨ ਸ਼ਾਂਤੀ ਦੇ ਲਈ ਕਾਰਗਰ ਸੀਗੀਆਂ।
ਹੂੰ ਜੀ। ਹੂੰ ਜੀ। ਹੂੰ
ਹੁਣ ਸਰਦਾਰ ਉਜਾਗਰ ਸਿੰਘ ਹੋਰੀ ਜਿਹੜੇ ਇਸ ਕਿਤਾਬ ਦੇ ਲੇਖਕ ਨੇ, ਉਹਨਾਂ ਦਾ ਲਿਖਤ ਵਿੱਚ ਵੀ ਇੱਕ ਵੱਡਾ ਮੁਕਾਮ ਹੈ।
ਜੀ।
ਉਹਨਾਂ ਦੀ ਜੌਬ ਲੋਕ ਸੰਪਰਕ ਵਿਭਾਗ ਵਿੱਚ ਹੋਣ ਕਰਕੇ ਉਹ ਸਰਦਾਰ ਬੇਅੰਤ ਸਿੰਘ ਦੇ ਨੇੜੇ ਸੀ।
ਹੂੰ
ਜਦੋਂ ਮੁੱਖ ਮੰਤਰੀ ਬਣਦੇ ਨੇ ਉਸ ਵੇਲੇ ਤੇ ਉਹ ਬਹੁਤ ਹੀ ਨੇੜੇ ਨੇ, ਉਹਨਾਂ ਦੇ ਵਿਸ਼ਵਾਸ ਪਾਤਰ ਨੇ।
ਜੀ। ਹੂੰ
ਇਸ ਕਿਤਾਬ ਵਿੱਚ ਬਹੁਤੀਆਂ ਘਟਨਾਵਾਂ ਉਹ ਦਰਜ ਨੇ ਜਿਹੜੀਆਂ ਉਹਨਾਂ ਦੇ ਸਾਹਮਣੇ ਵਾਪਰੀਆਂ ਜਾਂ ਜਿਨ੍ਹਾਂ ਦੇ ਚਸ਼ਮਦੀਦ ਗਵਾਹ ਉਹ ਨੇ।
ਹੂੰ ਜੀ।
ਕਿਸੇ ਵੀ ਐਸੀ ਘਟਨਾ ਦਾ ਜ਼ਿਕਰ ਨਹੀਂ ਗਾ ਜਿਹੜੀ ਘਟਨਾ ਉਹਨਾਂ ਨੂੰ ਪਤਾ ਨਹੀਂ।
ਹੂੰ
ਜਿਵੇਂ ਦਮੋਦਰ ਆਖਦਾ ਨਾ, ਆਖ ਦਮੋਦਰ ਅੱਖੀਂ ਡਿੱਠਾ, ਅੱਖੀਂ ਦੇਖਿਆ ਹੀ ਉਜਾਗਰ ਸਿੰਘ ਹੋਰੀ ਬਿਆਨ ਕਰਦੇ ਨੇ।
ਹੂੰ
ਪਰ ਇਹ ਜਿਹੜੀ ਮੌਤ ਦੀ ਘਟਨਾ ਆ, ਮੌਤ ਦੀ ਘਟਨਾ ਬਾਰੇ ਉਹਨਾਂ ਦੀ ਜਿਹੜੀ ਸਮਝਦਾਰੀ ਹੈ ਉਹ ਇੱਕ ਤਰਕ ਤੇ ਖੜੀ ਹੈ, ਤੇ ਜਿਹੜਾ ਤਰਕ ਲੇਖਕ ਦਾ ਉਜਾਗਰ ਸਿੰਘ ਹੋਰਾਂ ਦਾ ਹੈਗਾ ਉਹ ਉਸ ਤਰਕ ਨੂੰ ਸਿੱਧ ਕਰਦੀ ਹੈ, ਤੇ ਉਹ ਤਰਕ ਇਸ ਗੱਲ ਵੱਲ ਜਾ ਰਿਹਾ ਹੈ ਕਿ ਕੇ ਪੀ ਐਸ ਗਿੱਲ ਜੇ ਪੁਲਿਸ ਮੁਖੀ ਦਾ ਇਸ ਕਤਲ ਦੇ ਕੇਸ ਵਿੱਚ ਕੋਈ ਹੱਥ ਹੋਣ ਦਾ ਸ਼ੰਕਾ ਜਿਹੜਾ ਉਹ ਪ੍ਰਗਟਾਉਂਦੀ ਲੱਗਦੀ ਹੈ।
ਜੀ। ਹੂੰ। ਜੀ। ਹੂੰ। ਜੀ।
ਹੁਣ ਇਹ ਕਿਤਾਬ ਕਿਉਂਕਿ ਬਹੁਤ ਲੰਮੇ ਸਮੇਂ ਬਾਅਦ ਆਈ ਹੈ, ਉਹਨਾਂ ਦੀ ਮੌਤ ਤੋਂ ਬਾਅਦ ਆਈ ਹੈ, ਜਨਵਰੀ 'ਚ ਇਹਨਾਂ ਦਾ ਪਹਿਲਾ ਐਡੀਸ਼ਨ ਆਉਂਦਾ ਹੈ, ਚੌਥੇ ਮਹੀਨੇ 'ਚ ਪੰਜਵੇਂ 'ਚ ਇਹਦਾ ਦੂਸਰਾ ਐਡੀਸ਼ਨ ਆ ਜਾਂਦਾ।
ਹੂੰ।
ਮਤਲਬ ਬੇਅੰਤ ਸਿੰਘ ਦੀ ਸ਼ਹਾਦਤ ਨਾਲ ਜੁੜੀਆਂ ਕੜੀਆਂ ਨੂੰ ਅੱਜ ਵੀ ਲੋਕ ਸਮਝਣਾ ਚਾਹੁੰਦੇ ਨੇ, ਅੱਜ ਵੀ ਬੜੀ ਰੁਚੀ ਹੈ, ਕਿਉਂਕਿ ਪੰਜਾਬੀਆਂ ਦੀ ਨਹੀਂ ਦੁਨੀਆ ਭਰ ਦੀ ਰੁਚੀ ਹੁੰਦੀ ਹੈ ਜਦੋਂ ਕੋਈ ਵੱਡਾ ਵਿਅਕਤੀ ਮਰਦਾ ਹੈ, ਖਾਸ ਕਰਕੇ ਕਤਲ ਹੁੰਦਾ ਹੈ, ਤਾਂ ਉਹਦੇ ਵੇਰਵੇ ਇਕੱਤਰ ਕਰਨ ਦੀ ਰੁਚੀ ਜਿਹੜੀ ਹੁੰਦੀ ਹੈ।
ਜੀ। ਹੂੰ। ਜੀ। ਹੂੰ। ਜੀ।
ਸੋ ਉਸ ਰੁਚੀ ਚੋਂ ਇਹ ਕਿਤਾਬ ਕੁਝ ਵੱਖਰੀਆਂ ਜਿਹੜੀਆਂ ਬਿਰਤੀਆਂ ਉਹ ਉਹਦੀ ਪੇਸ਼ਕਾਰੀ ਕਰਦੀ ਹੈ।
ਹੂੰ। ਜੀ ਬਿਲਕੁਲ। ਸਰ, ਇਸ ਕਿਤਾਬ ਦੇ ਲੇਖਕ ਮੁਤਾਬਕ, ਸਰਦਾਰ ਉਜਾਗਰ ਸਿੰਘ ਦੇ ਮੁਤਾਬਕ, ਇਸ ਕਤਲ ਲਈ, ਬੇਅੰਤ ਸਿੰਘ ਦੇ ਕਤਲ ਦੇ ਲਈ ਜ਼ਿੰਮੇਵਾਰ ਕੌਣ ਸੀ?
ਦੇਖੋ, ਉਹ ਇਹ ਕਹਿੰਦੇ ਨੇ ਕਿ ਛੇ ਸੱਤ ਆਈ ਪੀ ਐਸ ਅਧਿਕਾਰੀ ਜਿਹੜੇ ਨੇ ਇਸ ਸਮੇਂ 'ਚ ਕਤਲ ਹੋਏ।
ਜੀ। ਹੂੰ ਹੂੰ।
ਇਹ ਗੱਲ ਸੱਚੀ ਹੈ ਕਿ ਇਹ ਜਿਹੜਾ ਪੰਜਾਬ ਦਾ ਇੱਕ ਡੇਢ ਦਹਾਕੇ ਦਾ ਸਮਾਂ ਆ, ਇਹਦੇ ਵਿੱਚ ਬਹੁਤ ਜ਼ਿਆਦੀ ਬੇਚੈਨੀ ਦਾ ਦੌਰ ਹੈ।
ਜੀ। ਹੂੰ। ਜੀ।
ਅਟਵਾਲ ਹੋਰਾਂ ਤੋਂ ਲੈ ਕੇ ਬਹੁਤ ਵੱਡੇ ਵੱਡੇ ਆਫੀਸਰ ਜਿਹੜੇ ਨੇ ਉਹ ਕਤਲ ਹੋਏ।
ਜੀ।
ਉਹ ਕਹਿੰਦੇ ਨੇ ਕਿ ਇਸ ਸਮੇਂ 'ਚ ਰਬੈਰੋ ਤੇ ਵੀ ਕਾਤਲਾਨਾ ਹਮਲਾ ਹੋਇਆ।
ਹੂੰ।
ਈਵਨ then ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਰਬੈਰੋ ਤੇ ਜਦੋਂ ਕਾਤਲਾਨਾ ਹਮਲਾ ਹੁੰਦਾ ਤਾਂ ਉਹ ਹਮਲਾ ਉਸ ਵੇਲੇ ਹੁੰਦਾ ਜਦੋਂ ਉਹ ਬਾਹਰਲੇ ਦੇਸ਼ 'ਚ ਐਜ਼ ਏ ਰਾਜਦੂਤ ਡਿਊਟੀ ਕਰ ਰਿਹਾ।
ਹੂੰ।
ਮਤਲਬ ਕਾਤਲ ਰਬੈਰੋ ਨੂੰ ਕਿਸੇ ਕੀਮਤ ਤੇ ਬਖਸ਼ਣਾ ਨਹੀਂ ਚਾਹੁੰਦੇ।
ਹੂੰ।
ਜਲੰਧਰ ਦੇ ਵਿੱਚ ਵੀ ਉਹਨਾਂ ਤੇ ਹਮਲਾ ਹੁੰਦਾ ਤੇ ਬਾਅਦ 'ਚ ਵੀ ਹਮਲਾ ਹੁੰਦਾ।
ਜੀ।
ਰਬੈਰੋ ਵਾਲ-ਵਾਲ ਬਚੇ ਨੇ, ਪਰ ਇੱਕ ਤਾਂ ਸਵਾਲ ਇਹ ਪੁਸਤਕ ਇਹ ਖੜਾ ਕਰਦੀ ਹੈ ਕਿ ਕੇ ਪੀ ਐਸ ਗਿੱਲ ਤੇ ਕਦੀ ਕੋਈ ਹਮਲਾ ਕਿਉਂ ਨਹੀਂ ਹੋਇਆ, ਇੱਕ ਗੱਲ।
ਹੂੰ। ਹੂੰ। ਜੀ।
ਦੂਸਰਾ ਸਵਾਲ ਇਹ ਖੜਾ ਕਰਦੀ ਹੈ ਕਿ ਕੇ ਪੀ ਐਸ ਗਿੱਲ ਨੇ ਇੱਕ ਵਿਧਾਇਕ ਨੂੰ, ਜਿਹੜਾ ਪੰਜਾਬ ਦਾ ਨੀਗਾ, ਉਸ ਨੂੰ ਸ਼ਰਾਬੀ ਹਾਲਤ ਵਿੱਚ ਉਹਦੇ ਕਮਰੇ 'ਚ ਬੰਦ ਕਰਕੇ ਬਾਹਰੋਂ ਜਿੰਦਾ ਲਾਤਾ, ਉਹਦੇ ਨੌਕਰਾਂ ਨੂੰ ਚਾਬੀ ਫੜਾਤੀ ਤੇ ਨਾਲ ਇਹ ਕਹਿ ਦਿੱਤਾ ਕਿ ਜਿੰਨਾ ਚਿਰ ਉਹ ਅੰਦਰੋਂ ਕਹੇਗਾ ਨਹੀਂ ਤੁਸੀਂ ਦਰਵਾਜ਼ਾ ਨਹੀਂ ਖੋਲ੍ਹਣਾ।
ਹੂੰ। ਜੀ। ਹੂੰ। ਹੂੰ।
ਤੇ ਜੀਵਨੀਕਾਰ ਜਿਹੜਾ ਕੇਪੀਐਸ ਗਿੱਲ ਦੀ ਜੀਵਨੀ ਲਿਖਦਾ ਹੈ, ਉਹ ਲਿਖਦਾ ਹੈ ਕਿ ਕੇਪੀਐਸ ਗਿੱਲ ਕਹਿੰਦਾ ਹੈ ਕਿ ਮੈਂ ਬਰੂਆ ਦੇ ਕਮਰੇ ਦਾ ਦਰਵਾਜ਼ਾ ਇਸ ਕਰਕੇ ਲਾਇਆ ਸੀ ਕਿਉਂਕਿ ਉਹ ਮੇਰੇ ਕੰਮ 'ਚ ਲੱਤ ਅੜਾਉਂਦਾ ਸੀ।
ਜੀ। ਹੂੰ
ਵੀ ਕੇਪੀਐਸ ਗਿੱਲ ਦਾ ਜੀਵਨੀਕਾਰ ਇਹ ਕਹਿੰਦਾ ਹੈ ਕਿ ਕੇਪੀਐਸ ਗਿੱਲ ਐਡਾ ਧਾਕੜ ਪੁਲਿਸ ਅਫਸਰ ਸੀ ਕਿ ਉਹ ਮੁੱਖ ਮੰਤਰੀ ਨੂੰ ਕਦੇ ਵੀ ਪੁੱਛ ਕੇ ਕੋਈ ਕੰਮ ਨਹੀਂ ਸੀ ਕਰਦਾ, ਉਹ ਮੁੱਖ ਕੰਮ ਕਰਕੇ ਬਾਅਦ ਚ ਮੁੱਖ ਮੰਤਰੀ ਨੂੰ ਦੱਸਦਾ ਸੀ।
ਹੂੰ ਜੀ।
ਇਸ ਗੱਲ ਦੀਆਂ ਸ਼ਿਕਾਇਤਾਂ ਜਿਹੜੀਆਂ ਨੇ ਉਹ ਕੇਪੀਐਸ ਗਿੱਲ ਬਾਰੇ ਉਸ ਦੌਰ 'ਚ ਲੱਗਣੀਆਂ ਸ਼ੁਰੂ ਹੋ ਗਈਆਂ।
ਹੂੰ
ਹੁਣ ਉਹ ਸ਼ਿਕਾਇਤਾਂ ਵੀ ਲੱਗ ਰਹੀਆਂ, ਪੈਰਲਲ ਕੇਪੀਐਸ ਗਿੱਲ ਹੋਰੀ ਜਦੋਂ ਸੈਂਟਰ ਦੇ, ਕਿਉਂਕਿ ਰਜੇਸ਼ ਪਾਇਲਟ ਪੰਜਾਬ ਨੂੰ ਦੇਖ ਰਿਹਾ ਸੀ, ਗ੍ਰਹਿ ਰਾਜ ਮੰਤਰੀ ਸੀਗੇ, ਉਹਨਾਂ ਨੂੰ ਮਿਲ ਰਿਹਾ ਹੈ ਕਿ ਮੇਰੀ ਜਿਹੜੀ ਪ੍ਰਮੋਸ਼ਨ ਆ ਕੀਤੀ ਜਾਵੇ।
ਹੂੰ ਜੀ।
ਨਾਲ ਦੀ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਹੋਰੀ ਇਸ ਗੱਲ ਦੀ ਸਿਫਾਰਿਸ਼ ਕਰ ਰਹੇ ਨੇ, ਚਿੱਠੀ ਲਿਖ ਰਹੇ ਨੇ ਬੰਦੇ ਨਾ ਨਰਸਿਮਹਾ ਰਾਓ ਨੂੰ ਬੇਨਤੀਆਂ ਕਰ ਰਹੇ ਨੇ ਕਿ ਇਸ ਪੁਲਿਸ ਅਫਸਰ ਦੀ ਪ੍ਰਮੋਸ਼ਨ ਨਾ ਕੀਤੀ ਜਾਵੇ।
ਜੀ। ਹੂੰ ਹੂੰ
ਹੁਣ ਇੱਕ ਕੰਟਰਾਡਿਕਸ਼ਨ ਬਣਦੀ ਹੈ।
ਜੀ।
ਉਹ ਕੰਟਰਾਡਿਕਸ਼ਨ ਇਹ ਹੈ ਕਿ ਬੇਅੰਤ ਸਿੰਘ ਨਹੀਂ ਚਾਹੁੰਦੇ ਕਿ ਐਸਾ ਪੁਲਿਸ ਅਫਸਰ ਜਿਹੜਾ ਆ ਉਹ ਪੰਜਾਬ ਵਿੱਚ ਕੰਮ ਕਰੇ ਜਿਸ ਦਾ ਅਕਸ ਸਾਫ਼ ਸੁਥਰਾ ਨਹੀਂਗਾ।
ਜੀ।
ਇਹਦੇ ਵਿੱਚ ਕਿਸੇ ਕੋਲੋਂ ਲੁਕਿਆ ਹੋਇਆ ਨਹੀਂ ਕਿ ਕੇਪੀਐਸ ਗਿੱਲ ਦੇ ਦੌਰ ਬਾਰੇ ਅੱਜ ਵੱਡੇ ਪੱਧਰ ਤੇ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਨੇ ਜਿਹੜੀਆਂ ਬਹੁਤ ਵੱਡੀ ਗਿਣਤੀ 'ਚ ਪੜ੍ਹੀਆਂ ਗਈਆਂ।
ਹੂੰ
ਆਪਾਂ ਇਸ ਪ੍ਰੋਗਰਾਮ ਵਿੱਚ ਵੀ ਉਸ ਕਿਤਾਬ ਦਾ ਜ਼ਿਕਰ ਕੀਤਾ ਹੈ
ਜੀ।
ਜਿਹੜੀ ਵਾਈਟ ਕਰੋ ਨੇ ਛਾਪੀ ਸੀਗੀ, ਮੈਨੂੰ ਉਹਦਾ ਨਾਮ ਐਸ ਹੋ ਰਿਹਾ।
ਹੂੰ ਬਿਲਕੁਲ ਬਿਲਕੁਲ ਜੀ।
ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਕੇਪੀਐਸ ਗਿੱਲ ਆਪਣੀ ਟੈਨਿਓਰ ਵਧਾਉਣੀ ਚਾਹੁੰਦਾ ਤੇ ਬੇਅੰਤ ਸਿੰਘ ਉਹਦੀ ਟੈਨਿਓਰ ਖਤਮ ਕਰਨੀ ਚਾਹੁੰਦਾ।
ਹੂੰ
ਸਰਦਾਰ ਉਜਾਗਰ ਸਿੰਘ ਹੋਰੀ ਇਸ ਗੱਲ ਨੂੰ ਇੱਕ ਪਲੀ ਦੇ ਤੌਰ ਤੇ ਲੈਂਦੇ ਨੇ ਕਿ ਇਹ ਇੱਕ ਕੰਟਰਾਡਿਕਸ਼ਨ ਹੈਗੀ ਆ, ਜਿਸ ਕੰਟਰਾਡਿਕਸ਼ਨ ਦੇ ਚੱਲਦਿਆਂ ਜਦੋਂ ਬੇਅੰਤ ਸਿੰਘ ਦੀ ਸ਼ਹਾਦਤ ਹੁੰਦੀ ਹੈ, ਬੇਅੰਤ ਸਿੰਘ ਦੀ ਸ਼ਹਾਦਤ ਦੀ ਜਿਹੜੀ ਇਨਕੁਆਰੀ ਹੈ ਜੋ ਸੀਬੀਆਈ ਨੂੰ ਦਿੱਤੀ ਜਾਂਦੀ ਹੈ, ਤੇ ਸੀਬੀਆਈ ਦੀ ਇਨਕੁਆਰੀ ਤੋਂ ਪਹਿਲਾਂ ਹੀ ਕੇਪੀਐਸ ਗਿੱਲ ਹੋਰੀ ਜਿਹੜੇ ਆ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ, ਆਲਮੋਸਟ ਦੂਸਰੇ ਦਿਨ ਹੀ ਕਰ ਦਿੰਦੇ ਨੇ, ਤੇ ਉਹ ਕਹਿੰਦੇ ਨੇ ਕਿ ਇਹ ਇੱਕ ਮਨੁੱਖੀ ਬੰਬ ਨੇ ਜਿਹੜਾ ਉਹ ਕਤਲ ਕੀਤਾ।
ਜੀ। ਹੂੰ ਜੀ। ਹੂੰ ਹੂੰ
ਹੁਣ ਉਹ ਮਨੁੱਖੀ ਬੰਬ ਕਿੱਥੇ ਸੀ? ਕੀ ਮਨੁੱਖੀ ਬੰਬ ਬਾਹਰ ਖੜਾ ਸੀ ਜਾਂ ਮਨੁੱਖੀ ਬੰਬ ਕਾਰ ਦੇ ਅੰਦਰ ਸੀ? ਸੋ ਐਸੇ ਸਵਾਲ ਵੀ ਉਜਾਗਰ ਸਿੰਘ ਹੋਰੀ ਖੜੇ ਕਰਦੇ ਨੇ। ਇਹ ਸਰ ਸਰਦਾਰ ਉਜਾਗਰ ਸਿੰਘ ਹੀ ਨਹੀਂ ਖੜੇ ਕਰਦੇ, ਇਹ ਐਕਚੁਅਲੀ ਲੋਕਾਂ ਦੇ ਟਿਪਸ ਤੇ ਨੇ ਕਿ ਇਹ ਕਤਲ 'ਚ ਇਹ ਬੁਝਾਰਤ ਅਜੇ ਤੱਕ ਬਣੀ ਹੋਈ ਹੈ।
ਹੂੰ
ਨਾਲ ਦੀ ਨਾਲ ਹੀ ਇਸ ਗੱਲ ਬਾਰੇ ਵੀ ਸ਼ੰਕਾ ਹੈ ਕਿ ਜਿਹੜੀ ਕਾਰ ਸਰਦਾਰ ਬੇਅੰਤ ਸਿੰਘ ਹੋਰੀ ਅਕਸਰ ਵਰਤਦੇ ਸੀ, ਬੁਲਟ ਪ੍ਰੂਫ ਕਾਰ ਸੀ, ਇਸ ਕਾਰ ਦੀ ਸਰਵਿਸ ਸਰਕਾਰੀ ਸਰਵਿਸ ਸਟੇਸ਼ਨ ਤੋਂ ਨਹੀਂ ਹੋਈ, ਇਹਦੀ ਸਰਵਿਸ ਬਾਹਰ ਪਟਿਆਲੇ ਤੋਂ ਜਾ ਕੇ ਹੋਈ।
ਹੂੰ ਜੀ।
ਇਹਦੀ ਸਰਵਿਸ ਬਾਹਰ ਪਟਿਆਲੇ ਤੋਂ ਕਿਉਂ ਹੋਈ? ਸਰਵਿਸ ਦੋ ਦਿਨ ਪਹਿਲਾਂ ਇਹ ਕਾਰ ਕਾਫਲੇ 'ਚ ਗੈਰ ਹਾਜ਼ਰ ਹੈ, ਇਹ ਕਾਰ ਕਾਫਲੇ 'ਚੋਂ ਕਿਉਂ ਗੈਰ ਹਾਜ਼ਰ ਸੀ? ਇਹਨਾਂ ਸਵਾਲਾਂ ਦੇ ਜਵਾਬ ਅਜੇ ਤੱਕ ਨਹੀਂ ਲੱਭੇ।
ਤੇ ਮਨੁੱਖੀ ਬੰਬ ਕੌਣ ਸੀ, ਉਹ ਕਿਹੜਾ ਵਿਅਕਤੀ ਸੀ ਜਿਹੜਾ ਮਨੁੱਖੀ ਬੰਬ ਬਣਿਆ, ਉਹ ਤਾਂ ਅੱਜ ਤੱਕ ਪਤਾ ਨਹੀਂ ਲੱਗਾ।
ਹੂੰ ਜੀ। ਹੂੰ
ਸੋ ਇਹਨਾਂ ਸਾਰੇ ਸਵਾਲਾਂ ਦੇ ਸੰਦਰਭ ਵਿੱਚ ਇਹ ਕਿਤਾਬ ਕੁਝ ਐਸੇ ਨਿਸ਼ਾਨਦੇਹੀ ਕਰਦੀ ਪ੍ਰਤੀਤ ਹੁੰਦੀ ਹੈ ਕਿ ਬੇਅੰਤ ਸਿੰਘ ਹੋਰਾਂ ਦਾ ਕਤਲ ਜਿਹੜਾ ਹੈ ਉਹ ਅੱਜ ਵੀ ਸ਼ੱਕ ਦੇ ਦਾਇਰੇ ਵਿੱਚ ਹੈ ਕਿ ਉਹ ਕਤਲ ਕਿਸ ਨੇ ਕਰਵਾਇਆ।
ਹੂੰ ਹੂੰ ਜੀ। ਹੂੰ ਸਰ, ਜਿਵੇਂ ਕਿ ਇਹ ਇੱਕ ਇਤਿਹਾਸਕ ਪੁਸਤਕ ਹੈ ਪੁਸਤਕ ਹੈ ਜਿਸ ਬਾਰੇ ਅਸੀਂ ਗੱਲ ਕਰ ਰਹੇ ਹਾਂ, ਤਾਂ ਸਰ ਸਵਾਲ ਇਹ ਉੱਠਦਾ ਹੈ ਕਿ ਇਹ ਜਿਹੜੀ ਇਤਿਹਾਸਕ ਦ੍ਰਿਸ਼ਟੀ ਤੋਂ ਅਗਰ ਇਸ ਨੂੰ ਦੇਖਿਆ ਜਾਵੇ ਤਾਂ ਇਸ ਦੀ ਜਿਹੜੀ ਪੇਸ਼ਕਾਰੀ ਹੋਈ ਹੈ ਉਹ ਠੀਕ ਹੋਈ ਹੈ?
ਦੇਖੋ, ਮੈਂ ਸਮਝਦਾ ਵੀ ਸਰਦਾਰ ਉਜਾਗਰ ਸਿੰਘ ਹੋਰਾਂ ਦੀਆਂ ਹੋਰ ਕਿਤਾਬਾਂ ਵੀ ਮੈਂ ਦੇਖੀਆਂ ਨੇ, ਵਧੀਆ ਲੇਖਕ ਨੇ ਔਰ ਸਾਹਿਤ ਕਿਤਾਬਾਂ ਵੀ ਲਿਖਦੇ ਨੇ, ਸਾਹਿਤ ਬਾਰੇ ਜਾਣੂ ਵੀ ਨੇ, ਪਰ ਜਿਹੜੀ ਕਿਤਾਬ ਇਤਿਹਾਸਕ ਦ੍ਰਿਸ਼ਟੀ ਦੀ ਹੋਵੇ, ਹੁਣ ਬੇਅੰਤ ਸਿੰਘ ਇੱਕ ਵੱਡਾ ਇਤਿਹਾਸ ਬਣ ਗਿਆ ਹੈ।
ਜੀ। ਹੂੰ ਜੀ। ਹੂੰ ਹੂੰ
ਬੇਅੰਤ ਸਿੰਘ ਬਾਰੇ ਲਿਖੀ ਕਿਤਾਬ ਵਿੱਚ ਜਿਹੜੀਆਂ ਡੇਟਸ ਨੇ ਉਹ ਇੱਕ ਤਾਂ ਬਹੁਤ ਅਹਿਮੀਅਤ ਰੱਖਦੀਆਂ ਨੇ, ਦੂਸਰੀ ਗੱਲ ਉਹਦੀ ਪੇਸ਼ਕਾਰੀ ਜੇ ਡੇਟ ਵਾਈਜ਼ ਹੋ ਜਾਏ ਤਾਂ ਹੋਰ ਵੀ ਮਹੱਤਵਪੂਰਨ ਹੁੰਦੀ ਹੈ।
ਹੂੰ ਜੀ। ਹੂੰ
ਬਹੁਤੀਆਂ ਥਾਵਾਂ ਤੇ ਲੇਖਕ ਤਰੀਕਾਂ ਦਾ ਉਨੀ ਗੰਭੀਰਤਾ ਨਾਲ ਖਿਆਲ ਨਹੀਂ ਰੱਖ ਰਿਹਾ, ਜਿਹਦੇ ਤੋਂ ਪਾਠਕ ਨੂੰ ਕਿਤਾਬ ਤੋਂ ਬਾਹਰ ਜਾ ਕੇ ਉਹ ਡੇਟਸ ਜਿਹੜੀਆਂ ਕਲੈਕਟ ਕਰਨੀਆਂ ਪੈਂਦੀਆਂ ਨੇ।
ਹੂੰ ਹੂੰ
ਦੂਸਰੀ ਗੱਲ ਇਹ ਹੈ ਕਿ ਜਦੋਂ ਤੁਸੀਂ ਇਤਿਹਾਸਕ ਦ੍ਰਿਸ਼ਟੀ ਦੀ ਕਿਤਾਬ ਲਿਖ ਰਹੇ ਹੁੰਦੇ ਆ ਤਾਂ ਤੁਹਾਨੂੰ ਹਵਾਲੇ ਦੇਣੇ ਬਹੁਤ ਜ਼ਰੂਰੀ ਹੁੰਦੇ ਆ।
ਜੀ।
ਉਹ ਇੱਦਾਂ ਲੱਗ ਰਿਹਾ ਕਿ ਜਿਹੜੀ ਗੱਲ ਉਹਨਾਂ ਨੂੰ ਪਤਾ ਹੈ ਜਾਂ ਜਿਹੜੀ ਉਹਨਾਂ ਨੂੰ ਲੱਗਦੀ ਹੈ ਜਾਂ ਜਿਹੜੀ ਤੇ ਉਹ ਵਿਸ਼ਵਾਸ ਕਰਦੇ ਨੇ ਉਹਦਾ ਦੇ ਰਹੇ ਨੇ। ਜਿਵੇਂ ਉਹਨਾਂ ਨੇ ਅੰਤਕਾ ਦਿੱਤਾ ਹੈ, ਜਿਵੇਂ ਉਹਨਾਂ ਨੇ ਇੱਕ ਵਾਈਸ ਚਾਂਸਲਰ ਸਾਹਿਬ ਸੀਗੇ ਸਰਦਾਰ ਜੋਗਿੰਦਰ ਸਿੰਘ ਪਵਾਰ ਹੋਰੀ, ਉਹਨਾਂ ਦਾ ਲੇਖ ਦਿੱਤਾ ਹੈ।
ਹੂੰ
ਮੇਰਾ ਕਹਿਣ ਦਾ ਮਤਲਬ ਹੈ ਇਹ ਕਿਤਾਬ ਦੇ ਵਿੱਚ ਵੀ ਹਵਾਲੇ ਜਿਹੜੇ ਵਿਦ ਰੈਫਰੈਂਸ ਹੋਣੇ ਚਾਹੀਦੇ ਸੀ, ਜਿਹੜੇ ਇਸ ਕਿਤਾਬ ਦੀ ਇੱਕ ਖਾਮੀ ਦੇ ਤੌਰ ਤੇ ਦੇਖੇ ਜਾ ਸਕਦੇ।
ਜੀ। ਜੀ ਸਰ, ਜੇਕਰ ਸਵਾਲ ਮੈਂ ਕਰਾਂ ਕਿ ਪੰਜਾਬ ਦੇ ਵਿੱਚ ਜਿਹੜਾ ਦੁਖਾਂਤ ਹੋਇਆ ਹੈ, ਪੰਜਾਬ ਦਾ ਜਿਹੜਾ ਦੁਖਾਂਤ ਹੈ, ਉਸ ਦਾ ਜਿਹੜਾ ਅਸਲ ਦੋਸ਼ੀ ਹੈ ਤੁਸੀਂ ਕਿਹਨੂੰ ਮੰਨਦੇ ਹੋ?
ਦੇਖੋ, ਸਰਦਾਰ ਬੇਅੰਤ ਸਿੰਘ ਹੋਰਾਂ ਬਾਰੇ ਇਹ ਕਿਤਾਬ ਇਹ ਕਹਿੰਦੀ ਹੈ ਕਿ ਬੇਅੰਤ ਸਿੰਘ ਹੋਰੀ ਪੰਜਾਬ 'ਚ ਅਮਨ ਸ਼ਾਂਤੀ ਦੇ ਪੁੰਜ ਸੀ।
ਹੂੰ ਹੂੰ
ਅਮਨ ਸ਼ਾਂਤੀ ਦਾ ਜਿਹੜਾ ਕੰਮ ਹੈ ਉਹ ਉਹ ਜੇ ਬੇਅੰਤ ਸਿੰਘ ਹੋਰੀ ਹੁੰਦੇ ਤਾਂ ਤਾਂ ਹੀ ਹੋਇਆ, ਜੇ ਨਹੀਂ ਹੁੰਦੇ ਤਾਂ ਨਹੀਂ ਸੀ ਹੋਣਾ।
ਹੂੰ ਜੀ।
ਹੁਣ ਅਸੀਂ ਇਹ ਸਮਝਦੇ ਹਾਂ ਵੀ ਜਦੋਂ ਪੰਜਾਬ ਵਿੱਚ ਉੱਨੀ ਸੌ ਅਠੱਤਰ ਦੇ ਵਿੱਚ ਨਿਰੰਕਾਰੀ ਵਰਸਸ ਜਿਹੜੇ ਸਿੱਖ ਧਰਮ ਨੂੰ ਮੰਨਣ ਵਾਲੇ ਗਰਮ ਖਿਆਲੀ ਲੋਕ ਨੇ, ਉਹ ਜਦੋਂ ਅੰਮ੍ਰਿਤਸਰ ਵਿੱਚ ਟਕਰਾਉਂਦੇ ਨੇ ਤਾਂ ਤੇਰਾਂ ਵਿਅਕਤੀਆਂ ਦੀ ਮੌਤ ਹੁੰਦੀ ਹੈ।
ਹੂੰ ਜੀ। ਹੂੰ
ਉਹ ਇੱਕ ਪਹਿਲੀ ਦੁਖਦਾਈ ਘਟਨਾ ਆ ਜਿਹਦੇ ਤੋਂ ਘਟਨਾਵਾਂ ਦੀ ਇੱਕ ਲੜੀ ਚੱਲਦੀ ਹੈ।
ਹੂੰ
ਉਸ ਲੜੀ ਦੇ ਵਿੱਚ ਸਭ ਤੋਂ ਇੰਪੋਰਟੈਂਟ ਪੀਰੀਅਡ ਆਉਂਦਾ ਹੈ ਸਰਦਾਰ ਦਰਬਾਰਾ ਸਿੰਘ ਦੀ ਹਕੂਮਤ ਦਾ।
ਦਰਬਾਰਾ ਸਿੰਘ ਹੋਰਾਂ ਦਾ ਟਾਈਮ ਪੀਰੀਅਡ ਜਿਹੜਾ ਆ, ਉਹ ਐਸਾ ਟਾਈਮ ਪੀਰੀਅਡ ਹੈ ਜਿਹਦੇ ਵਿੱਚ ਸੈਂਟਰ 'ਚ ਇੰਦਰਾ ਗਾਂਧੀ ਦੀ ਸਰਕਾਰ ਹੈ।
ਹੂੰ
ਪੰਜਾਬ ਤੋਂ ਗਏ ਹੋਏ ਸਾਬਕਾ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਹੋਰੀ ਉਦੋਂ ਗ੍ਰਹਿ ਮੰਤਰੀ ਨੇ।
ਹੂੰ
ਸੋ ਗ੍ਰਹਿ ਮੰਤਰੀ ਦੀ ਪੰਜਾਬ ਦੇ ਮੁੱਖ ਮੰਤਰੀ ਭਾਵੇਂ ਉਹਨਾਂ ਦੀ ਪਾਰਟੀ ਦਾ ਹੀ ਆ, ਉਹਨਾਂ ਬਣਦੀ ਨਹੀਂ, ਆਪੋ ਆਪਣੇ ਧੜੇ ਦੀ ਰਾਜਨੀਤੀ ਵੀ ਹੈ, ਨਾਲ ਦੀ ਨਾਲ ਪੰਜਾਬ ਵਿੱਚੋਂ ਅਕਾਲੀ ਦਲ ਦਾ ਪੱਕੇ ਤੌਰ ਤੇ ਸਫਾਇਆ ਕਰਨ ਲਈ ਅਕਾਲੀ ਸਫਾਂ ਤੇ ਤੇ ਗੁਰਦੁਆਰਿਆਂ ਤੇ ਕਬਜ਼ਾ ਕਰਨ ਦੀ ਲੜਾਈ ਵੀ ਹੈ।
ਹੂੰ ਜੀ। ਹੂੰ
ਇਸ ਸਾਰੀ ਦੇ ਵਿੱਚੋਂ ਨਿਕਲਦਾ ਹੈ ਪੰਜਾਬ ਦੁਖਾਂਤ, ਜਿਹੜਾ ਪੰਜਾਬ ਦੁਖਾਂਤ ਲੋਕਾਂ ਨੇ ਆਪਣੇ ਪਿੰਡੇ ਤੇ ਡੇਢ ਦਹਾਕਾ ਝੱਲਿਆ ਤੇ ਜਿਹਦੇ ਨਲਾਇਕ ਸਿੱਟਿਆਂ ਵਜੋਂ ਮੈਂ ਸਮਝਦਾ ਕਿ ਹਰਮੰਦਰ ਸਾਹਿਬ ਤੇ ਅਟੈਕ ਹੁੰਦਾ ਹੈ।
ਜੀ। ਹੂੰ ਜੀ।
ਹਰਮੰਦਰ ਸਾਹਿਬ ਦੇ ਅਟੈਕ ਦੇ ਬਦਲੇ ਵਿੱਚ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ, ਉਹਦੇ ਕਤਲ ਦੇ ਬਦਲੇ ਵਿੱਚ ਜਿਵੇਂ ਸਿੱਖਾਂ ਦੀ ਨਸਲਕੁਸ਼ੀ ਸਾਰੇ ਦੇਸ਼ ਵਿੱਚ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਦਿੱਲੀ ਇਹਦੀ ਵੱਡੀ ਉਦਾਹਰਨ ਬਣਦੀ ਹੈ।
ਹੂੰ ਹੂੰ
ਸੋ ਇੱਕ ਬੇਚੈਨੀ ਦਾ ਆਲਮ ਜਿਹੜਾ ਵੱਡੇ ਪੱਧਰ ਤੇ ਹੈ।
ਜੀ।
ਜੇ ਇਹ ਸਾਰਾ ਕੁਝ ਦੇਖਿਆ ਜਾਵੇ ਤਾਂ ਇਹਦੇ ਪਿੱਛੇ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਮੰਗ ਹੈ, ਇਹਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦੇਣ ਦੀ ਗੱਲ ਹੈ, ਇਹਦੇ 'ਚ ਪੰਜਾਬ ਨੂੰ ਚੰਡੀਗੜ੍ਹ ਦੇਣ ਦੀ ਗੱਲ ਹੈ, ਇਹਦੇ ਵਿੱਚ ਕੁਝ ਸਿੱਖਾਂ ਦੀਆਂ ਧਾਰਮਿਕ ਮੰਗਾਂ ਨੇ ਜਿਹੜੀਆਂ ਮੈਂ ਸਮਝਦਾ ਬਿਲਕੁਲ ਕਿਸੇ ਧਾਰਮਿਕ ਫਿਰਕੇ ਦੀਆਂ ਵਾਜਬ ਤੇ ਹੱਕੀ ਮੰਗਾਂ ਨੇ।
ਹੂੰ ਜੀ। ਹੂੰ
ਇਹਦੇ ਵਿੱਚ ਪਾਣੀਆਂ ਦੇ ਮਸਲੇ ਦੀ ਗੱਲ ਹੈ, ਪੰਜਾਬ ਦੇ ਪਾਣੀ ਜਿਹੜੇ ਐਮਰਜੈਂਸੀ ਦੇ ਕਾਲੇ ਦੌਰ 'ਚ ਇੰਦਰਾ ਗਾਂਧੀ ਨੇ ਲੁੱਟੇ। ਸੋ ਇਸ ਸਾਰੇ ਸੰਦਰਭ ਦੇ ਵਿੱਚ ਪੰਜਾਬ ਦੀਆਂ ਵਾਜਬ ਤੇ ਹੱਕੀ ਮੰਗਾਂ ਲਈ ਜਿਹੜਾ ਮੋਰਚਾ ਲੱਗਾ ਉਹ ਧਰਮ ਯੁੱਧ ਮੋਰਚਾ ਹੈ।
ਜੀ। ਜੀ।
ਮੈਂ ਉਸ ਧਰਮ ਯੁੱਧ ਮੋਰਚੇ ਨਾਲ ਸਹਿਮਤ ਹੋਵਾਂ ਜਾਂ ਨਾ ਹੋਵਾਂ, ਪਰ ਦੇਸ਼ ਦੀ ਜਿਹੜੀ ਹਕੂਮਤ ਹੈ ਉਹਨੂੰ ਇਹ ਸਮਝਣਾ ਚਾਹੀਦਾ ਸੀ ਕਿ ਜਿਹੜੇ ਲੋਕ ਆਪਣੀਆਂ ਵਾਜਬ ਤੇ ਹੱਕੀ ਮੰਗਾਂ ਲਈ ਲੜ ਰਹੇ ਨੇ ਉਹਨਾਂ ਦੀ ਕੋਈ ਵਾਜਬ ਤੇ ਹੱਕੀ ਮੰਗ ਮੰਨੀ ਜਾਣੀ ਚਾਹੀਦੀ ਹੈ।
ਹੂੰ ਹੂੰ
ਜਦੋਂ ਲੌਂਗੋਵਾਲ ਹੋਰਾਂ ਦਾ ਕਤਲ ਹੋ ਜਾਂਦਾ ਹੈ, ਉਸ ਤੋਂ ਬਾਅਦ ਕਿਸੇ ਧਿਰ ਨੂੰ ਕੋਈ ਵਿਸ਼ਵਾਸ ਨਹੀਂ ਸੀ ਕਿ ਕੋਈ ਸਮਝੌਤਾ ਹੋਏਗਾ।
ਜੀ। ਹੂੰ
ਸਾਰੀਆਂ ਧਿਰਾਂ ਪੰਜਾਬ ਦੀ ਕਿਸੇ ਵੀ ਕੀਮਤ ਤੇ ਅਮਨ ਸ਼ਾਂਤੀ ਦੀ ਮੰਗ ਕਰ ਰਹੀਆਂ ਸੀ। ਹੁਣ ਆਪਾਂ ਸਮਝੀਏ ਕਿ ਪੰਜਾਬ ਦੇ ਚਿੰਤਕ, ਪੰਜਾਬ ਦੇ ਬੁੱਧੀਜੀਵੀ ਲੋਕ, ਪੰਜਾਬ ਦੇ ਪ੍ਰੋ ਲੋਕ ਜਿਹੜੇ ਨੇ ਉਹ ਇਸ ਗੱਲ ਦੀ ਦੁਹਾਈ ਪਾ ਰਹੇ ਸੀ ਕਿ ਪੰਜਾਬ ਦਾ ਮਸਲਾ ਇੱਕ ਰਾਜਸੀ ਮਸਲਾ ਹੈ ਔਰ ਰਾਜਸੀ ਮਸਲੇ ਦਾ ਹੱਲ ਪੁਲਿਸ ਤੰਤਰ ਨਾਲ ਨਹੀਂ ਹੁੰਦਾ।
ਹੂੰ ਜੀ।
ਹੁਣ ਮੈਨੂੰ ਦੱਸੋ ਕਿ ਉੱਨੀ ਸੌ ਬਾਨਵੇਂ ਚ ਜਿਹੜੀ ਹਕੂਮਤ ਬਣਦੀ ਹੈ ਉਹ ਹਕੂਮਤ ਨੇ ਕਿਹੜਾ ਕਿਹਦੇ ਨਾਲ ਗੱਲ ਕੀਤੀ?
ਹੂੰ
ਉਸ ਹਕੂਮਤ ਨੇ ਇਹ ਕਿਹੜਾ ਪੰਜਾਬ ਦੀ ਜਿਹੜੀ ਮੰਗ ਹੈ ਮੰਨੀ?
ਹੂੰ
ਫਿਰ ਵੀ ਪੰਜਾਬ 'ਚ ਅਮਨ ਸ਼ਾਂਤੀ ਹੋਈ।
ਜੀ।
ਉਹ ਅਮਨ ਸ਼ਾਂਤੀ ਕਿਵੇਂ ਹੋਈ? ਇਸੇ ਕਿਤਾਬ ਦੇ ਵਿੱਚ ਇੱਕ ਲੇਖ ਦੀ ਲਾਈਨ ਹੈ, ਜਦੋਂ ਸਰਦਾਰ ਜੋਗਿੰਦਰ ਸਿੰਘ ਪਵਾਰ ਹੋਰੀ ਕਹਿੰਦੇ ਨੇ ਕਿ ਮੈਂ ਦਿੱਲੀ ਸਰਦਾਰ ਬੇਅੰਤ ਸਿੰਘ ਹੋਰਾਂ ਨੂੰ ਮਿਲਿਆ ਤੇ ਉੱਥੇ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਅੱਤਵਾਦੀਆਂ ਦੇ ਕਿਸੇ ਧੜੇ ਨਾਲ ਗੱਲਬਾਤ ਹੋ ਰਹੀ ਹੈ, ਤੁਸੀਂ ਇਹ ਸ਼ਾਂਤੀ ਕਿਵੇਂ ਕਰੋਗੇ?
ਹੂੰ ਹੂੰ ਜੀ।
ਤੇ ਸਰਦਾਰ ਬੇਅੰਤ ਸਿੰਘ ਹੋਰੀ ਕਹਿੰਦੇ ਆ ਮੈਂ ਇਹਨਾਂ ਨੂੰ ਕੁਚਲ ਦੇਵਾਂਗਾ।
ਹੂੰ
ਕੀ ਕਿਸੇ ਮੁੱਖ ਮੰਤਰੀ ਨੇ ਆਪ ਕੁਚਲ ਦੇਣਾ ਸੀ?
ਜੀ।
ਮੁੱਖ ਮੰਤਰੀ ਨੇ ਤਾਂ ਆਦੇਸ਼ ਦੇਣਾ ਸੀ, ਪੁਲਿਸ ਨੂੰ ਆਦੇਸ਼ ਦੇਣਾ ਸੀ, ਤੇ ਉਹ ਤਾਂ ਸਾਰਾ ਪੰਜਾਬ ਤਰਾਹ ਤਰਾਹ ਕਰਦਾ ਕਿ ਕਿਵੇਂ ਲਗਭਗ ਵੀਹ ਹਜ਼ਾਰ ਲੋਕ, ਨਿਰਦੋਸ਼ ਲੋਕ ਜਿਹੜੇ ਕਿੱਦਾਂ ਮਾਰਤੇ, ਖਪਾਤੇ ਤੇ ਕਿਹਨਾਂ ਸ਼ਮਸ਼ਾਨ ਘਾਟਾਂ 'ਚ ਤੁਸੀਂ ਜਲਾਤੇ, ਉਹ ਤਾਂ ਇਤਿਹਾਸ ਗਵਾਹ ਆ।
ਬਿਲਕੁਲ। ਹੂੰ ਜੀ। ਹੂੰ ਜੀ।
ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਅੱਜ ਤੱਕ ਰਿਲੀਜ਼ ਨਹੀਂ ਹੋ ਰਹੀ ਕਿਉਂਕਿ ਉਸ ਦੁਖਦਾਈ ਕਾਂਡ ਦਾ ਅਧਿਆਇ ਆ ਉਹ।
ਬਿਲਕੁਲ। ਬਿਲਕੁਲ।
ਮੇਰਾ ਕਹਿਣ ਦਾ ਮਤਲਬ ਹੈ ਕਿ ਉਸ ਦੁਖਦਾਈ ਕਾਂਡ ਦੀ ਗੱਲ ਕਰਨ ਵਾਲਾ ਜੇ ਖਾਲੜਾ ਦੀ ਲਾਸ਼ ਨਹੀਂ ਲੱਭਦੀ, ਜੇ ਅਕਾਲ ਤਖਤ ਦੇ ਜਥੇਦਾਰ ਨੂੰ ਟੌਰਚਰ ਕਰਕੇ ਮਾਰਿਆ ਜਾ ਸਕਦਾ ਹੈ, ਫਿਰ ਉਹ ਇੱਕ ਕਾਲਾ ਦੌਰ ਹੈਗਾ ਆ।
ਹੂੰ
ਕਾਲੇ ਦੌਰ ਨੂੰ ਮੈਂ ਦੋ ਭਾਗਾਂ 'ਚ ਵੰਡਦਾ।
ਜੀ।
ਇੱਕ ਭਾਗ ਤੇ ਕਾਲੇ ਦੌਰ ਦਾ ਇਹ ਹੈ ਜਦੋਂ ਮਿਲੀਟੈਂਟ ਜਿਹੜੇ ਨੇ ਉਹ ਨਿਰਦੋਸ਼ ਲੋਕਾਂ ਨੂੰ ਮਾਰਦੇ ਨੇ।
ਹੂੰ
ਇੱਕ ਕਾਲਾ ਦੌਰ ਉਹ ਹੈ ਜਦੋਂ ਸਰਕਾਰੀ ਮਿਲੀਟੈਂਸੀ ਸਧਾਰਨ ਲੋਕਾਂ ਨੂੰ ਮਾਰਦੀ ਹੈ ਜਾਂ ਸ਼ੱਕ ਦੇ ਆਧਾਰ ਤੇ ਲੋਕਾਂ ਨੂੰ ਟੌਰਚਰ ਕਰਕੇ ਮਾਰਦੀ ਹੈ।
ਹੂੰ
ਸੋ ਇਹ ਕਿਤਾਬ ਉਸ ਸਾਰੇ ਵਰਤਾਂਤ ਨੂੰ ਛੱਡ ਦਿੰਦੀ ਹੈ, ਉਸ ਉਹ ਉਹਦਾ ਵਿਖਿਆਨ ਨਹੀਂ ਕਰਦੀ।
ਜੀ।
ਇਹ ਕੇਵਲ ਸ਼ਾਂਤੀ ਦੇ ਪੁੰਜ ਵਜੋਂ ਬੇਅੰਤ ਸਿੰਘ ਨੂੰ ਸਥਾਪਿਤ ਕਰਦੀ ਹੈ ਤੇ ਇਹ ਨਹੀਂ ਦੱਸਦੀ ਕਿ ਬੇਅੰਤ ਸਿੰਘ ਨੇ ਸ਼ਾਂਤੀ ਲਈ ਕੀ ਕੀਤਾ।
ਹੂੰ ਜੀ।
ਸ਼ਾਂਤੀ ਕੀ ਚੰਡੀਗੜ੍ਹ ਪੰਜਾਬ ਨੂੰ ਮਿਲ ਗਿਆ? ਕੀ ਪਾਣੀ ਪੰਜਾਬ ਦੇ ਲੁੱਟੇ ਨਹੀਂ ਗਏ? ਕੀ ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਮਿਲ ਗਏ?
ਹੂੰ
ਕੀ ਕੋਈ ਇੱਕ ਧਾਰਮਿਕ ਮੰਗ ਮੰਨੀ ਗਈ? ਜੇ ਕੋਈ ਵੀ ਨਹੀਂ ਮੰਨੀ ਗਈ ਤਾਂ ਫਿਰ ਪੰਜਾਬ ਦੇ ਲੋਕ ਸ਼ਾਂਤੀ ਕੀ ਇਹਨਾਂ ਦੇ ਕੰਨ 'ਚ ਕੋਈ ਫੂਕ ਮਾਰ ਦਿੱਤੀ ਗਈ ਸੀ? ਜਿਹੜੀ ਸ਼ਾਂਤੀ ਹੋਈ ਉਹ ਫੌਜੀ ਬੂਟਾਂ ਦੇ ਥੱਲੇ ਲਿਆਂਦੀ ਗਈ ਹੈ।
ਜੀ। ਹੂੰ
ਸੋ ਇਸ ਕਰਕੇ ਕੇਪੀਐਸ ਗਿੱਲ ਦੇ ਰੋਲ ਨੂੰ ਇਹ ਕਿਤਾਬ ਘਟਾਉਂਦੀ ਹੈ ਜਾਂ ਇਹ ਕਹੋ ਕੇਪੀਐਲ ਕੇਪੀਐਸ ਗਿੱਲ ਨੂੰ ਖਲਨਾਇਕ ਵਜੋਂ ਉਭਾਰਦੀ ਹੈ।
ਜੀ। ਹੂੰ
ਸੋ ਇਹ ਇਸ ਕਰਕੇ ਜਿਹੜੀ ਕਿਤਾਬ ਹੈ ਇਹ ਮੈਨੂੰ ਉਲਾਰ ਮਾਨਸਿਕਤਾ ਦੀ ਦਿਖਾਈ ਦਿੰਦੀ ਹੈ।
ਜੀ।
ਇਹ ਉਸ ਸਾਰੇ ਕਾਲੇ ਦੌਰ ਨੂੰ ਬਿਆਨ ਨਹੀਂ ਕਰਦੀ ਤੇ ਕੇਵਲ ਤੇ ਕੇਵਲ ਇਹਦਾ ਬੇਅੰਤ ਸਿੰਘ ਦੇ ਕਤਲ ਨਾਲ ਹੀ ਸੰਬੰਧ ਜੋੜਦੀ ਹੈ।
ਹੂੰ ਜੀ। ਸਰ, ਅਗਲਾ ਸਵਾਲ ਮੈਂ ਕਰਾਂਗੀ, ਕੀ ਤੁਹਾਨੂੰ ਜਾਪਦਾ ਹੈ ਕਿ ਕੇਪੀਐਸ ਗਿੱਲ ਜਿਹੜਾ ਉਹ ਕਤਲ ਕਰਵਾ ਸਕਦਾ ਹੈ?
ਦੇਖੋ, ਪੰਜਾਬ ਵਿੱਚ ਇੰਨੀ ਵੱਡੀ ਗਿਣਤੀ 'ਚ ਕਤਲੋਗਾਰਤ ਹੋਈ,
ਜੀ। ਹੂੰ
ਨਿਰਦੋਸ਼ ਲੋਕ ਮਰੇ ਨੇ, ਭਾਵੇਂ ਉਹ ਹਿੰਦੂ ਸੀ ਭਾਵੇਂ ਉਹ ਸਿੱਖ ਸੀ, ਮੈਂ ਇਹਦੇ 'ਚ ਨਹੀਂ ਜਾਣਾ ਚਾਹੁੰਦਾ।
ਜੀ। ਹੂੰ
ਕੇ ਪੀ ਐਸ ਗਿੱਲ ਅਠਾਸੀ ਤੋਂ ਨੱਬੇ ਤੱਕ, ਫਿਰ ਇਕਾਨਵੇਂ ਤੋਂ ਪਚਾਨਵੇਂ ਤੱਕ ਦੋ ਟਰਮਾਂ ਪੰਜਾਬ ਪੁਲਿਸ ਦੇ ਮੁਖੀ ਰਹੇ।
ਜੀ। ਜੀ।
ਬਹੁਤ ਸਾਰੀਆਂ ਘਟਨਾਵਾਂ ਉਹਨਾਂ ਦੇ ਜੀਵਨ ਬਾਰੇ ਮਿਲਦੀਆਂ ਨੇ ਜਿਹੜੀਆਂ ਸ਼ਰਮਨਾਕ ਘਟਨਾਵਾਂ ਨੇ ਤੇ ਜਿਹੜੀਆਂ ਇਸ ਰੁਤਬੇ ਤੱਕ ਪਹੁੰਚੇ ਪੁਲਿਸ ਅਫਸਰ ਨੂੰ ਸ਼ੋਭਾ ਨਹੀਂ ਦਿੰਦੀਆਂ।
ਹੂੰ ਜੀ। ਹੂੰ
ਜਿਹੜੀਆਂ ਘਟਨਾਵਾਂ ਬਾਰੇ ਜਦੋਂ ਅਸੀਂ ਪੜ੍ਹਾਂਗੇ ਜਾਂ ਜਦੋਂ ਇਤਿਹਾਸ ਵਿੱਚ ਦੀਆਂ ਇਹਨਾਂ ਘਟਨਾਵਾਂ ਨੂੰ ਕੋਈ ਆਉਣ ਵਾਲੀ ਪੀੜ੍ਹੀ ਦਾ ਵਿਅਕਤੀ ਪੜ੍ਹੇਗਾ ਤਾਂ ਸ਼ਰਮਸਾਰ ਹੋਏਗਾ।
ਜੀ। ਜੀ।
ਪਰ ਮੈਨੂੰ ਇੱਦਾਂ ਇੱਕ ਪਰਸੈਂਟ ਵੀ ਨਹੀਂ ਲੱਗਦਾ ਕਿ ਪੁਲਿਸ ਦਾ ਮੁਖੀ ਕਿਸੇ ਅਜਿਹੀ ਏਜੰਸੀ ਦੀ ਵਰਤੋਂ ਕਰਕੇ ਆਪਣੇ ਹੀ ਮੁੱਖ ਮੰਤਰੀ ਦਾ ਕਤਲ ਕਰਵਾ ਦੇਵੇ।
ਹੂੰ ਜੀ।
ਮੈਨੂੰ ਇਹ ਤਾਂ ਨਹੀਂ ਲੱਗਦਾ।
ਹੂੰ
ਮੈਂ ਇਸ ਧਾਰਨਾ ਦਾ, ਬੀਬੀਸੀ ਵਾਲਿਆਂ ਨੇ ਇੱਕ ਫਿਲਮ ਵੀ ਬਣਾਈ ਹੈ ਇਹਦੇ ਤੇ, ਮੈਂ ਇਸ ਧਾਰਨਾ ਦਾ ਲਿਖਾਇਕ ਆ ਕਿ ਪੰਜਾਬ ਦਾ ਜਿਹੜਾ ਅੱਤਵਾਦ ਸੀ ਉਹ ਸੈਂਟਰ ਸਪਾਂਸਰਡ ਅੱਤਵਾਦ ਸੀ।
ਹੂੰ ਹੂੰ ਜੀ ਜੀ। ਹੂੰ
ਉਸ ਅੱਤਵਾਦ ਨੂੰ ਪਹਿਲਾਂ ਪੱਠੇ ਵੀ ਸੈਂਟਰ ਦੀ ਸਰਕਾਰ ਨੇ ਪਾਏ।
ਜੀ।
ਜਦੋਂ ਉਹ ਇਸ ਹੱਦ ਤੱਕ ਫੈਲ ਗਿਆ ਤੇ ਫਿਰ ਸੈਂਟਰ ਹੀ ਉਹਦੇ ਤੋਂ ਬੇਚੈਨ ਹੋਣ ਲੱਗਾ।
ਹੂੰ
ਹੁਣ ਦੋਨੇ ਵਾਰੀ ਪੰਜਾਬ ਵਿੱਚ ਸਰਕਾਰ ਕਠਪੁਤਲੀ ਸਰਕਾਰ ਹੈ।
ਜੀ।
ਪਹਿਲੀ ਵਾਰੀ ਸਰਕਾਰ ਹੈ ਦਰਬਾਰਾ ਸਿੰਘ ਦੀ, ਤੇ ਜਦੋਂ ਅਮਨ ਸ਼ਾਂਤੀ ਹੁੰਦੀ ਆ ਉਦੋਂ ਸਰਕਾਰ ਹੈ ਬੇਅੰਤ ਸਿੰਘ ਦੀ।
ਹੂੰ ਜੀ।
ਸੋ ਬੇਅੰਤ ਸਿੰਘ ਹੋਰਾਂ ਦੇ ਹਿੱਸੇ ਸ਼ਹਾਦਤ ਆਈ ਹੈ।
ਹੂੰ
ਬੇਅੰਤ ਸਿੰਘ ਹੋਰਾਂ ਨੂੰ ਅਮਨ ਸ਼ਾਂਤੀ ਦੇ ਮਸੀਹੇ ਦੇ ਤੌਰ ਤੇ ਯਾਦ ਕੀਤਾ ਜਾਂਦਾ ਹੈ, ਪਰੰਤੂ ਇਹਦੇ ਪਿੱਛੇ ਜਿਹੜੀ ਅਸਲ ਚਾਲਕ ਸ਼ਕਤੀ ਹੈ ਨਾ, ਉਹ ਚਾਲਕ ਸ਼ਕਤੀ ਜਿਹੜੀ ਹੈ ਉਹ ਕੇਂਦਰੀ ਗ੍ਰਹਿ ਰਾਜ ਮੰਤਰੀ ਰਜੇਸ਼ ਪਾਇਲਟ ਹੈ ਸ਼ਾਂਤੀ ਦੇ ਲਈ, ਜਿਹਨੇ ਹਰੀ ਝੰਡੀ ਪੁਲਿਸ ਨੂੰ ਦਿੱਤੀ ਹੋਈ ਹੈ।
ਹੂੰ ਹੂੰ ਜੀ। ਹੂੰ ਹੂੰ
ਤੁਸੀਂ ਦੇਖੋ ਨਾ, ਦੋ ਵੱਡੇ ਪੁਲਿਸ ਅਫਸਰ ਕੇ ਪੀ ਐਸ ਗਿੱਲ ਹੋਰੀ ਤੇ ਰਬੈਰੋ, ਇਹ ਦੋਨੇ ਇਕੱਠੇ ਵੀ ਕੰਮ ਕਰਦੇ ਰਹੇ ਆ।
ਜੀ। ਹੂੰ
ਹੁਣ ਦੋ ਪੁਲਿਸ ਅਫਸਰਾਂ ਦਾ ਇਕੱਠਿਆਂ ਕੰਮ ਕਰਾਉਣਾ ਕਿਸ ਗੱਲ ਦਾ ਸੰਕੇਤ ਹੈ? ਜਦੋਂ ਉਜਾਗਰ ਸਿੰਘ ਹੋਰੀ ਕਿਸੇ ਗੱਲ ਨੂੰ ਕਿਸੇ ਪੁਲਿਸ ਅਫਸਰ ਦੇ ਨਾਲ ਕਰਦੇ ਨੇ ਇਨਵੈਸਟੀਗੇਸ਼ਨ ਬੇਅੰਤ ਸਿੰਘ ਦੀ ਨੂੰ ਲੈ ਕੇ, ਤਾਂ ਉਹ ਪੁਲਿਸ ਅਫਸਰ ਆਖਦਾ ਕਿ ਆਪਣਾ ਤੇ ਆਪਣੇ ਪਰਿਵਾਰ ਦਾ ਹਾਲ ਬੇਅੰਤ ਸਿੰਘ ਵਾਲਾ ਨਾ ਕਰਾ ਲਈਂ।
ਜੀ। ਹੂੰ ਹੂੰ
ਪੁਲਿਸ ਦੀ ਵਰਕਿੰਗ ਸਟਾਈਲ ਤਾਂ ਇਹ ਹੈਗਾ।
ਜੀ।
ਮੈਂ ਇਸ ਗੱਲ ਤੇ ਮੁਤਫਿਕ ਹਾਂ, ਸਹਿਮਤ ਹਾਂ ਕਿ ਪੁਲਿਸ ਦਾ ਵਰਕਿੰਗ ਸਟਾਈਲ ਬਹੁਤ ਖਤਰਨਾਕ ਹੈ, ਪਰ ਮੈਂ ਇਸ ਗੱਲ ਤੇ ਸਹਿਮਤ ਨਹੀਂ ਕਿ ਪੁਲਿਸ ਜਿਹੜੀ ਹੈ ਉਹ ਏਡੇ ਵੱਡੇ ਜਿਹੜੇ ਆਗੂ ਦਾ ਕਤਲ ਕਰਵਾ ਦੇਵੇ, ਉਹ ਵੀ ਉਸ ਵੇਲੇ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਬੇਅੰਤ ਸਿੰਘ ਹੋਰਾਂ ਦਾ ਸ਼ੁਭ ਚਿੰਤਕ ਹੋਵੇ, ਜਦੋਂ ਦੇਸ਼ ਦਾ ਸਾਰਾ ਤੰਤਰ ਜਿਹੜਾ ਆ ਉਹ ਚਾਹੁੰਦਾ ਹੋਵੇ ਕਿ ਪੰਜਾਬ 'ਚ ਅਮਨ ਸ਼ਾਂਤੀ ਹੈ।
ਹੂੰ ਜੀ। ਹੂੰ ਜੀ। ਹੂੰ।
ਹਾਂ, ਇੱਕ ਗੱਲ ਜਿਹੜੀ ਮੈਨੂੰ ਲੱਗਦੀ ਹੈ ਉਹ ਉਜਾਗਰ ਸਿੰਘ ਹੋਰਾਂ ਦੀ ਬਿਲਕੁਲ ਦਰੁਸਤ ਹੈ, ਉਹ ਇਹ ਹੈ ਕਿ ਪੰਜਾਬ ਦੇ ਵਿੱਚ ਅਫਸਰਸ਼ਾਹੀ, ਖਾਸ ਕਰਕੇ ਪੁਲਿਸ, ਉਸ ਕਾਲੇ ਦੌਰ ਵਿੱਚ ਇੰਨੀ ਸਿਰ ਚੜ੍ਹ ਗਈ ਸੀ ਕਿ ਲੋਕਾਂ ਨੂੰ ਉਹ ਇਨਸਾਨ ਹੀ ਨਹੀਂ ਸੀ ਸਮਝਦੀ।
ਜੀ। ਹੂੰ। ਹੂੰ। ਹੂੰ।
ਬੇਅੰਤ ਸਿੰਘ ਹੋਰਾਂ ਦਾ ਘੱਟ ਗਿਣਤੀ ਲੋਕਾਂ ਦਾ ਫਤਵਾ ਲੈ ਕੇ ਮੁੱਖ ਮੰਤਰੀ ਬਣਨਾ, ਮੁੱਖ ਮੰਤਰੀ ਬਣਨ ਤੋਂ ਬਾਅਦ ਉਹਨਾਂ ਦਾ ਇੱਕ ਕੰਮ ਤਾਂ ਇਹ ਸੀ ਕਿ ਘੱਟ ਗਿਣਤੀ ਸਰਕਾਰ ਨੂੰ ਲੋਕ ਮਾਨਤਾ ਦੇ ਦੇਣਾ।
ਜੀ। ਹੂੰ।
ਮਾਨਤਾ ਲੈਣ ਦੇ ਲਈ ਉਹਨੇ ਲੋਕ ਪੱਖੀ ਕੰਮ ਕੀਤੇ।
ਜੀ।
ਸਰਦਾਰ ਬੇਅੰਤ ਸਿੰਘ ਹੋਰਾਂ ਨੇ, ਮੈਨੂੰ ਯਾਦ ਹੈ, ਪਿੰਡਾਂ ਵਿੱਚ ਗਾਉਣ ਵਾਲੇ ਤੇ ਗਾਉਣ ਵਾਲੀਆਂ ਦੇ ਮੇਲੇ ਕਰਵਾਏ।
ਹੂੰ।
ਉਹਨਾਂ ਨੇ ਵੱਡੇ ਪੱਧਰ ਤੇ ਟੂਰਨਾਮੈਂਟ ਕਰਵਾਏ, ਦੂਰੋਂ ਦੂਰੋਂ ਖਿਡਾਰੀਆਂ ਨੂੰ ਖੜ ਕੇ ਲੋਕਾਂ ਨੂੰ ਇੱਕ ਦਹਿਸ਼ਤ ਦੇ ਮਾਹੌਲ ਚੋਂ ਕੱਢ ਕੇ ਤੇ ਬਾਹਰ ਮੇਲਿਆਂ 'ਚ ਲਿਆਂਦਾ।
ਜੀ।
ਪਰ ਕੱਲੇ ਮੇਲਿਆਂ 'ਚ ਆਉਣ ਦੇ ਨਾਲ ਸ਼ਾਂਤੀ ਨਹੀਂ ਆ ਜਾਂਦੀ, ਕੱਲੀ ਗਾਉਣ ਵਾਲੀ ਦੇ ਨਾਲ ਸ਼ਾਂਤੀ ਨਹੀਂ ਆ ਜਾਂਦੀ।
ਬਿਲਕੁਲ ਬਿਲਕੁਲ। ਹੂੰ।
ਸ਼ਾਂਤੀ ਲਈ ਲੋਕਾਂ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਤੇ ਰਾਜਸੀ ਤੌਰ ਤੇ ਸੁਰੱਖਿਆ ਦੀ ਲੋੜ ਸੀ।
ਜੀ।
ਇਹਦੇ ਲਈ ਉਹਨਾਂ ਨੇ ਪੰਜਾਬ ਵਿੱਚ ਜਮਹੂਰੀਅਤ ਦੀ ਬਹਾਲੀ ਲਈ ਪੰਚਾਇਤੀ ਚੋਣਾਂ ਕਰਾਈਆਂ, ਇਹਨਾਂ ਨੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਕਰਾਈਆਂ, ਇਹਨਾਂ ਨੇ ਹੋਰ ਜਿਹੜੀਆਂ ਸਥਾਨਕ ਸਰਕਾਰਾਂ ਦੀਆਂ ਚੋਣਾਂ ਕਰਾਈਆਂ।
ਹੂੰ। ਜੀ।
ਸਰਦਾਰ ਬੇਅੰਤ ਸਿੰਘ ਹੋਰਾਂ ਦਾ ਇਹ ਜਿਹੜਾ ਕੰਮ ਹੈ ਉਹ ਆਪਣੇ ਆਪ ਵਿੱਚ ਇੱਕ ਲਾਸਾਨੀ ਹੈ। ਜਦੋਂ ਇਹ ਚੋਣਾਂ ਹੋਈਆਂ ਤਾਂ ਤੁਸੀਂ ਇਹ ਦੇਖੋ ਨਾ ਕਿ ਅੱਸੀ ਪਰਸੈਂਟ ਤੋਂ ਉੱਤੇ VOTING ਹੋਈ, ਪੰਚਾਇਤਾਂ ਦੇ ਵਿੱਚ ਵੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ, ਬਲਾਕ ਸਮਿਤੀਆਂ ਵਿੱਚ ਤੇ ਸਥਾਨਕ ਸਰਕਾਰਾਂ ਬਾਰੇ ਵੀ।
ਜੀ।
ਜਦੋਂ ਅੱਸੀ ਪਰਸੈਂਟ ਲੋਕ ਘਰੋਂ ਬਾਹਰ ਨਿਕਲ ਕੇ ਜਮਹੂਰੀਅਤ 'ਚ ਸ਼ਾਮਲ ਹੁੰਦੇ ਨੇ ਤਾਂ ਇਹਦਾ ਮਤਲਬ ਹੈ ਲੋਕ ਜਮਹੂਰੀਅਤ ਚਾਹੁੰਦੇ ਨੇ, ਲੋਕ ਡੈਮੋਕ੍ਰੇਸੀ ਚਾਹੁੰਦੇ ਨੇ।
ਹੂੰ। ਹੂੰ।
ਇੱਕ ਤਾਂ ਗੱਲ ਇਹਨਾਂ ਨੇ ਇਹ ਕੀਤੀ। ਦੂਸਰੀ ਜਿਹੜੀ ਵੱਡੀ ਗੱਲ ਇਹ ਹੈ ਕਿ ਅਫਸਰਸ਼ਾਹੀ ਨੂੰ ਨੱਥ ਪਾਈ।
ਜੀ।
ਤੀਸਰੀ ਵੱਡੀ ਗੱਲ ਇਹ ਹੈ ਕਿ ਪੁਲਿਸ ਤੰਤਰ ਦੇ ਉਸ ਦਹਿਸ਼ਤ ਦੇ ਦੌਰ 'ਚ ਇਹਨਾਂ ਦਾ ਸ਼ਹਾਦਤ ਹੁੰਦੀ ਹੈ। ਉਹ ਗੱਲ ਵੀ ਚਿੱਟੇ ਦਿਨ ਵਾਂਗ ਸਾਫ਼ ਹੈ ਕਿ ਬੇਅੰਤ ਸਿੰਘ ਹੋਰੀ ਕੇ ਪੀ ਐਸ ਗਿੱਲ ਦੀ ਪੰਜਾਬ 'ਚੋਂ ਉਸ ਵੇਲੇ ਛੁੱਟੀ ਚਾਹੁੰਦੇ ਸੀ।
ਹੂੰ।
ਇਹ ਚਿੱਠੀਆਂ ਸੈਂਟਰ ਨੂੰ ਲਿਖ ਰਹੇ ਸੀ ਕਿ ਇਸ ਅਫਸਰ ਨੂੰ ਹੁਣ ਚੁੱਕ ਲਓ, ਮੈਨੂੰ ਇਹਦੀ ਹੁਣ ਲੋੜ ਨਹੀਂ ਗੀ।
ਜੀ। ਹੂੰ।
ਇੱਕ ਕੰਟਰਾਡਿਕਸ਼ਨ ਵੀ ਸੀ ਔਰ ਪੰਜਾਬ ਨੂੰ ਵੀ ਉਸ ਅਫਸਰ ਦੀ ਲੋੜ ਨਹੀਂ ਸੀ।
ਜੀ।
ਪਰ ਫਿਰ ਵੀ ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜਾ ਕਤਲ ਹੈ ਉਹ ਇਸ ਚਿੜ ਚੋਂ ਹੋਇਆ ਕਿ ਜਿੱਡਾ ਵੱਡਾ ਜ਼ੁਲਮ ਪੁਲਿਸ ਨੇ ਨਿਹੱਥੇ ਬੇਕਸੂਰ ਲੋਕਾਂ ਤੇ ਕੀਤਾ, ਉਹਦੇ ਚਿੜ ਵਜੋਂ ਇਹ ਕਤਲ ਜਿਹੜਾ ਇਹ ਹੁੰਦਾ।
ਹੂੰ। ਜੀ।
ਔਰ ਇਹਦੀ ਜੇ ਅਸੀਂ ਜ਼ਿੰਮੇਵਾਰੀ ਲਈਏ ਵੀ ਇਸ ਕਤਲ ਕਰਕੇ ਹੀ ਤੇ ਅਸੀਂ ਸਰਦਾਰ ਬੇਅੰਤ ਸਿੰਘ ਨੂੰ ਸ਼ਹੀਦ ਮੰਨਦੇ ਹਾਂ, ਕਿ ਉਹਨੇ ਐਡੀ ਆਪਣੀ ਜਾਨ ਦੀ ਆਹੂਤੀ ਦੇ ਕੇ ਅਮਨ ਸ਼ਾਂਤੀ ਲਈ ਜਿਹੜਾ ਆ ਉਹ ਆਖਰੀ ਜਿਹੜੀ ਆਪਣੀ ਕਮਿਟਮੈਂਟ ਹੈ ਉਹ ਨਿਭਾ ਦਿੱਤੀ ਹੈ।
ਹੂੰ। ਜੀ। ਜੀ ਬਿਲਕੁਲ। ਸੋ ਇਹ ਹੈ ਕਿਤਾਬ ਜਿਸ ਬਾਰੇ ਅਸੀਂ ਗੱਲਬਾਤ ਕੀਤੀ ਹੈ। ਤੁਹਾਨੂੰ ਵੀ ਰਿਕਮੈਂਡ ਕਰਦੇ ਹਾਂ ਕਿ ਤੁਸੀਂ ਵੀ ਇਹ ਕਿਤਾਬ ਜ਼ਰੂਰ ਪੜ੍ਹੋ, ਬਹੁਤ ਸਾਰੀ ਜਾਣਕਾਰੀ ਜਿਹੜੀ ਹੈ ਇਸ ਦੇ ਵਿੱਚ ਤੁਹਾਨੂੰ ਮਿਲੇਗੀ। ਬਾਕੀ ਦੀ ਸਰ ਨੇ ਜੋ ਵੀ ਜਾਣਕਾਰੀ ਤੁਹਾਨੂੰ ਦਿੱਤੀ ਹੈ, ਸਰ ਤੁਹਾਡਾ ਧੰਨਵਾਦ ਕਰਦੀ ਹਾਂ।
ਧੰਨਵਾਦ ਜੀ।
ਬਾਕੀ ਇੱਥੇ ਅਸੀਂ ਪ੍ਰੋਗਰਾਮ ਪ੍ਰੋਗਰਾਮ ਨੂੰ ਵਿਰਾਮ ਦਿੰਦੇ ਹਾਂ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਤਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਨਮਸਕਾਰ।
ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।